ਸੁੰਘਦੇ ਸੀ ਤੁਸੀਂ ਕਲੀਅਰ ਵਧੀਆ ਨਹੀਂ ਸੁੰਘਦੇ, ਨਿਸ਼ਾਨ ਪੈ ਜਾਂਦੇ ਇਹਦੇ ਇੱਥੇ
ਆਪਣਾ ਮੈਂ ਤਰਸੇਮ ਸਿੰਘ।
ਉਮਰ
ਸੁੰਘਣ ਨਾਲ। ਦੁਬਾਰੇ ਸੁੰਘ ਕੇ ਦਿਖਾਓ,
ਉਮਰ ਅੱਠ ਸਾਲ ਹੈ।
ਹੂੰ
ਦੁਬਾਰਾ ਦਿਖਾਓ ਸੁੰਘ ਕੇ ਮੈਨੂੰ।
दिखा हुआ है। और एक और दे दो, ये तीन बार सूंघते हैं ना, खत्म हो जाते हैं। मैं भोर से आती हूँ तो मेरे को ना कई बार आने की सेटिंग नहीं बनती शुक्रवार को।
ਕਿੰਨੇ ਕੁ ਸਾਲਾਂ ਦੇ ਬਿਮਾਰ ਹੋ ਤੁਸੀਂ?
ਕੋਈ
ਅਸੀਂ ਦੂਈ ਵਾਰ ਆਏ।
ਬਾਈ ਇੱਥੇ ਖੜ ਕੇ ਸੁੰਘ ਲਓ, ਕੋਈ
ਪਹਿਲੋਂ ਆਏ ਹੋ?
ਨਹੀਂ ਅੰਕਲ ਜੀ, ਕਦੋਂ ਦੇ ਬਿਮਾਰ ਹੁੰਦੇ ਆ।
ਐਡੀ ਗੱਲ ਨਹੀਂ।
ਪਹਿਲੋਂ ਆਏ ਹੋ?
ਹਾਂ, ਪਹਿਲਾਂ ਸੀ ਆਲੇ ਜੀ।
ये देख लो,
ਅੱਛਾ ਅੱਛਾ, ਚਲੋ
ਦੂਜੀ ਵਾਰ ਆਏ ਹਾਂ।
ਖਿੱਚ ਸਾਹ ਚੰਗੀ ਤਰ੍ਹਾਂ ਖਿੱਚੋ, ਖਿੱਚੋ,
ਕੋਈ
ਦਵਾਈ ਖਾਣ ਨੂੰ ਨਹੀਂ, ਦਵਾਈ ਸ਼ੁਰੂ ਕਰੀ ਹੈ ਜੀ ਤੇ ਚਾਰ ਦੌਰੇ ਪੈ
ਖਿੱਚੋ।
अभी इसका पिछला दिखाऊंगी ना मैं आपको, अभी हुआ जो
ਲਏ ਜੀ। ਜਿਹੜੇ ਦੋ ਦੌਰੇ ਪਹਿਲਾਂ ਪਏ ਆ ਜੀ, ਉਹ ਤਾਂ ਪਹਿਲਾਂ ਮੁੱਕ ਸੇਮ ਪਏ ਆ।
ਇਹਨੂੰ ਇੱਕ ਗੋਲੀ ਹੋਰ ਦੇ ਦਿਓ ਜੀ ਇਹਨਾਂ ਨੂੰ ਭਰ ਕੇ।
ਜਿਹੜੇ ਬਾਅਦ ਚ ਪਏ ਆ,
ਚਲੋ
ਹਾਂ ਭਾਈ, ਦੱਸੋ।
ਉਹਨਾਂ 'ਚ ਕੋਈ ਆਵਾਜ਼ ਨਹੀਂ ਆਈ ਹੈਗੀ।
ਲਿਖਾ ਕੇ ਜਾਇਓ ਜੀ, ਪਹਿਲਾਂ ਨਾ ਜਾਇਓ,
ਰਿਕਵਰੀ ਹੋ ਗਈ।
ये था।
ਹਾਂਜੀ, ਯਾਨੀ ਕਿ ਉਹ 'ਚ ਹੱਥ ਪੈਰ ਵੀ ਨਹੀਂ
ਇਹ ਲਿਖਾ ਕੇ ਜਾਇਓ ਇਹਨੂੰ।
मैं अभी आई थी आधा घंटा पहले जब बंद था,
ਆਕੜੇ ਹੈਗੇ,
ਅੱਛਾ,
फिर इसको चाय और इसका बीपी लो हो जाता है।
ਕੋਈ ਆਵਾਜ਼ ਨਹੀਂ ਨਿਕਲੀ ਹੈਗੀ।
ਨਹੀਂ ਨਹੀਂ ਠੀਕ ਹੈ ਜੀ।
ਗੋਲਡਨ ਕਲੋਨੀ ਚ ਸਿੰਗਲੇ
ये
ਠੀਕ ਹੈ
ਦੇ ਹਸਪਤਾਲ ਕੋਲੇ,
देखो, ये उस दिन का ये है।
ਵਾ, ਫਿਰ ਤਾਂ ਹੋ ਜਾਣਗੇ ਠੀਕ, ਕੋਈ ਦਿੱਕਤ ਵਾਲੀ ਗੱਲ
ਅੱਗੇ ਨਾਲੋਂ ਫਰਕ ਹੈ ਕੁਛ?
ਸਿੰਗਲੇ ਦੇ ਹਸਪਤਾਲ ਦੇ ਕੋਲ
हाँ, कुछ तो लग रहा है मुझे तो।
ਨਹੀਂ। ਉਹੀ ਤਾਂ।
ਅੰਗਰੇਜ਼ੀ ਦਵਾਈ ਬੰਦ ਕਰ ਦਿਓ ਜੀ,
ਗੋਲਡਨ ਕਲੋਨੀ,
ये
ਸਾਰੇ ਸਾਰਾ ਹੀ ਫਰਕ ਪੈ ਜਾਊਗਾ।
ਹਾਈਵੇ ਦੇ ਨਾਲ, ਜਮਾਂ ਹੀ ਹਾਈਵੇ ਦੇ ਨੇੜੇ
ठीक है,
ਅੰਗਰੇਜ਼ੀ ਦਵਾਈ ਨਾ ਖਵਾਇਓ,
ਆ ਜਾਓ। ਆਹ ਜਿੱਥੇ ਨਾ
ਡੈਡੀ ਦਾ ਨਾਮ ਬੋਲੋ।
ਇਹ ਮਹੀਨੇ ਡੇਢ ਮਹੀਨੇ 'ਚ ਬੰਦ ਕਰਾ ਦੇਣੀ ਆਪਾਂ।
ਬੀਕਾਨੇਰੀਆਂ ਦਾ ਹੋਟਲ ਹੈ, ਇਹਦੇ ਮਗਰਲੇ ਪਾਸੇ।
ठीक है।
ਕਿੱਥੋਂ ਆਏ ਹੋ?
ਇੱਕ ਜੀ ਆ ਚੱਲ ਰਹੀ ਹੈ।
ਹੁਣ ਭਾਜੀ ਕਦੋਂ ਆਈਏ? अगली बार का नाम आज लिखा
ਜਦੋਂ ਤੁਹਾਡੀ ਦਵਾਈ ਤੁਹਾਡੀ ਮੁੱਕ ਗਈ ਨਾ, ਉਦੋਂ ਆਇਓ।
ਬਸ ਦੋ ਮਿੰਟ ਰੁਕੋ, ਸਾਰਿਆਂ ਨਾਲ ਦੀ ਨਾਲ ਹੀ ਲੈ ਲੈਂਦੇ ਹਾਂ, ਦੋ
ਇਹ ਦਵਾਈ ਚੁ-
ठीक है,
ਕੁ ਮਿੰਟ ਬਸ।
ਚੁਟਕੀ ਨਾਲ ਨਹੀਂ ਲੈਣੀ, ਨਾਲੇ ਇਹਦਾ ਫਿੰਗਰ ਦਾ ਨਾ ਟੌਪ ਲਵੇੜ ਕੇ ਉਹਦੇ ਨਾਲ ਸੁੰਘ ਲਓ।
ਨਾਲ ਦੀ ਨਾਲ ਹੀ ਬਸ ਬਿਠਾ ਬਿਠਾ ਕੇ ਸਾਰਿਆਂ ਨੂੰ ਪੁੱਛ ਲਓ।
ਨਹੀਂ ਨਹੀਂ, ਉਹ ਹੁਣ ਇਹ ਦਵਾਈ ਜ਼ਿਆਦਾ ਰਗੜਤੀ ਜੀ, ਇਹ ਨਾ ਖਰਲ ਕਰਤੀ।
एक और हाँ, उन्नति गुप्ता,
ਬੋਲੋ ਨਾਮ ਇਹਨਾਂ ਦਾ।
ਦੇਖੋ, ਇਹ ਸਾਡੇ ਹੱਥ ਵੀ ਇਹਨੇ ਪਾੜ ਦੇਣੇ ਹੁੰਦੇ ਨੇ। ਇਹਨੂੰ ਥੋੜਾ ਜਿਹਾ ਲਓ, ਲੈ ਕੇ ਦੱਸਦਾ ਮੈਂ ਤੁਹਾਨੂੰ, ਐਂ
ਡੈਡੀ ਦਾ ਨਾਮ।
हाँ, सतीश गुप्ता।
ਸੁੰਘੋ ਇਹਨੂੰ, ਭਰਿਓ ਜੀ।
ਉਹ ਫੜਾ ਦੀ ਉਹਨੂੰ।
ये
ਕਿੱਥੋਂ?
ਚਲੋ ਹੋਰ ਭਰ ਕੇ ਦੇ ਦਿਓ ਇਹਨਾਂ ਨੂੰ, ਦੇ ਦਾਂਗੇ।
ਚੰਡੀਗੜ੍ਹ ਤੋਂ।
ਚਲੋ ਇਹ ਰੱਖੋ ਤੁਸੀਂ।
अबोहर से।
ਉਮਰ?
उम्र twenty eight,
mobile number ਬੋਲੋ।
double nine one double five two zero two zero two.
ਉਹ ਤਾਂ ਆਊਗੀ। ਤੁਸੀਂ ਅੰਗਰੇਜ਼ੀ ਦਵਾਈ ਨਾ ਬੰਦ ਕਰੋ, ਉਹਨਾਂ ਚਿਰ ਇਹਨੇ ਹਟਣੇ ਨਹੀਂ ਹੈਗੇ। ਦਿਮਾਗ ਇਹਨੇ ਰਿਕਵਰ ਕਰ ਲਿਆ, ਅੰਗਰੇਜ਼ੀ ਤੁਹਾਨੂੰ ਹਟਣ ਨਹੀਂ ਦੇਊਗੀ। ਅੱਜ ਤੋਂ ਛੱਡ ਦਿਓ, ਕੁਛ ਨਹੀਂ ਹੁੰਦਾ, ਡਰੋ ਨਾ।
दवाई तो आपकी बहुत अच्छी है,
ਗੁੜੀਆ ਨੂੰ ਵੀ ਦੁਬਾਰੇ ਤੁਸੀਂ ਲੈ ਕੇ ਆਏ ਹੋ ਅੱਜ?
ਨਹੀਂ, ਕੁੜੀਆਂ ਪਹਿਲੀ ਵਾਰ ਲਏ।
लेकिन हमें दिक्कत ये आ जाती है, हम इतनी दूर से आते हैं ना, जयपुर भी चले जाते हैं और
ਉਹ ਐਲਰਜੀ ਜੀ ਹੈ।
ਹੂੰ
यहाँ पे
ਛਿੱਕਾਂ
ਸੇਮ ਪ੍ਰੋਬਲਮ?
फ्राइडे को प्रॉपर पहुँच नहीं पाते।
ਹਾਂਜੀ, ਛਿੱਕਾਂ ਰਹਿੰਦੀਆਂ, ਜ਼ੁਕਾਮ ਜ਼ਿਆਦਾ ਹੈ।
ਨਹੀਂ, ਦੌਰੇ ਦੀ ਪ੍ਰੋਬਲਮ ਹੈ।
ਆਹ ਦੇਖੋ, ਇਸ ਤਰ੍ਹਾਂ ਨਾ ਲਾ ਲਈ ਨਾ ਆਪਾਂ,
ਨਹੀਂ ਨਹੀਂ।
ਨਾ ਨਾ।
ਇਹ- ਇਹਨੂੰ ਲਾ ਕੇ
ਦੌਰੇ ਵਾਲੀ ਪ੍ਰੋਬਲਮ ਦੀ ਦਵਾਈ ਦੇਵਾਂਗੇ ਨਾ ਅੱਜ, ਦੂਸਰੀ ਤਾਂ ਇੱਧਰੋਂ ਮਿਲੂਗੀ।
ਨੱਕ 'ਚ ਲੱਗਣੀ ਚਾਹੀਦੀ ਆ, ਲੜਨੀ ਚਾਹੀਦੀ ਆ।
एक आप सिर्फ हाथ रखो
ਇਹਨਾਂ ਨੂੰ ਦਿਓ ਜੀ ਇੱਕ ਪੁੜੀ, ਆਪਾਂ ਨੈਕਸਟ ਬਿਠਾਈਏ
ਆ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
और एक अपने हाथ से दो उसको।
ਇਹਨਾਂ ਵਾਸਤੇ। ਅੱਛਾ,
ਗੁੱਸਾ ਜ਼ਿਆਦਾ ਆਉਂਦਾ ਜੀ, ਇੱਕ ਵੀਕਨੈਸ ਜਿਹੀ ਜ਼ਿਆਦਾ ਰਹਿੰਦੀ ਹੈ ਸਰੀਰ 'ਚ। ਬਹੁਤ ਜ਼ਿਆਦਾ ਗੁੱਸਾ ਆਉਂਦਾ, ਕਿਸੇ ਚੀਜ਼ ਦੀ ਵੀ ਕੇ ਬਾਹਰ ਨਹੀਂ ਕਰਦੀ।
ਠੀਕ ਹੋ ਜਾਓਗੇ ਕੋਈ ਨੀ, ਬਾਕੀ ਰੱਬ ਦੀ ਰਹਿਮਤ ਆ, ਖੁਦਾ।
अभी इसको समझ आ गई कैसे आपने देखा तो ये सर जाएगी क्या?
ਹੁਣ ਸਮਝਾਤਾ ਜੀ, ਸਮਝਾਤਾ।
मुझे मतलब एक महीने तक मैं नहीं पाऊंगी, बाहर जाना मुझे।
ਇਹ ਤਿੰਨ ਮਹੀਨੇ ਚੱਲੂਗੀ।
चल तो महीना
ਫੋਨ ਨਹੀਂ ਦੱਸਤਾ ਉਹਨੂੰ ਗੁੜੀਆ ਨੂੰ, ਫੋਨ ਤੇ ਹੀ ਗੱਲ ਕਰ ਲਿਓ, ਆਉਣ ਦੀ ਲੋੜ ਨਹੀਂ। ਇਹ ਛੁੱਟ ਗਈ ਦਵਾਈ ਸਾਰੀਆਂ ਇਹਦੀਆਂ, ਮੰਨੋ ਬਸ। ਅੰਗਰੇਜ਼ੀ ਬੰਦ ਕਰ ਦਿਓ, ਉਦੋਂ ਬਾਅਦ ਤੁਸੀਂ ਮਹੀਨੇ ਬਾਅਦ ਕਾਲ ਲਾ ਲਿਓ।
ठीक है।
ਤੇ ਠੀਕ ਹੈ ਜੀ।
ਇਹ ਜੀ ਸੁਬਹ ਸਵੇਰੇ ਸ਼ਾਮ ਖਾਂਦੀ ਹੁੰਦੀ ਹਾਂ।
ਜਾਓ ਜੀ।
ਸਵੇਰੇ ਤੇ ਸ਼ਾਮ ਇੱਕੋ ਹੀ ਖਾਂਦੇ ਹੋ ਜੀ? ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰ।
ਸੈਕਿੰਡ ਟਾਈਮ ਆਏ।
ਕਿਵੇਂ, ਅੱਗੇ ਨਾਲੋਂ ਫਰਕ ਰਿਹਾ ਕੁਛ?
ਚਲੋ ਜਿਹੜੇ ਸਰ ਪਹਿਲੇ ਦੌਰੇ ਪਏ ਆ ਇਹਨੂੰ ਦੋ ਆਹ ਦਵਾਈ ਖਾਣ ਤੋਂ ਬਾਅਦ ਤਾਂ ਪਹਿਲਾਂ ਵਾਂਗੂ ਹੀ ਪਏ ਆ।
ਹੂੰ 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 ਹੂੰ
ਜਿਹੜੇ ਦੋ ਬਾਕੀ ਪਏ ਆ, ਉਹਨਾਂ 'ਚ ਆਵਾਜ਼ ਨਹੀਂ ਜੀ ਇਹਦੀ ਆਈ ਨਿਕਲੀ। ਅੱਗੇ ਤਾਂ ਆਵਾਜ਼ ਨਿਕਲਦੀ, ਹੱਥ ਪੈਰ ਆਕੜਦੇ ਤੇ
ਹੂੰ ਹੂੰ
ਆ ਜਾਓ ਤੁਸੀਂ ਇੱਧਰ।
ਜੀ। ਉਹ ਜਿਹੜੇ ਹੁਣ ਨਹੀਂ ਉੱਦਾਂ ਹੋਇਆ,
ਆਕੜਦੇ ਸੀ। ਹੂੰ
ਜਾਣੀ ਕਿ ਉਹ ਉਹਨਾਂ ਟਾਈਮ ਵੀ ਰਿਹਾ ਵੀ ਨਹੀਂ ਦੌਰਾ।
ਗੁੱਸਾ ਜ਼ਿਆਦਾ
ਆ ਠੀਕ ਹੈ ਜੀ।
ਗੁੱਸਾ ਵੀ ਜ਼ਿਆਦਾ ਆਉਂਦਾ ਹੈ।
ਗੁੱਸਾ ਆਉਂਦਾ ਜ਼ਿਆਦਾ ਇਹਨਾਂ ਨੂੰ।
ਬਹੁਤ ਆਉਂਦਾ।
ਗੁੱਸੇ ਹੂੰ।
ਕੱਲ੍ਹ ਜੀ ਗੁੜੀਆ ਗੁੜੀਆ ਦੇ ਮਾਰੇ ਦਾ ਬੜਾ ਬੋਲੀ ਜਾਊਗੀ।
ਦੇਖਣੀ।
ਹੈਂ, ਇਹਦੇ ਥੋੜ੍ਹੀ ਜਿਹੀ ਹੋਰ ਪਾ ਦਿਓ, ਆਹ ਲਿਖਣੀ।